ਅੰਧ ਵਿਸ਼ਵਾਸ ਨਹੀਂ ਹੋਣ ਦੇਵਾਂਗੇ, ਪਖੰਡਵਾਦ ਨਹੀਂ ਹੋਣ ਦੇਵਾਂਗੇ।
ਦੁਨੀਆ ਚੰਦ ਤੇ ਪਹੁੰਚ ਗਈ ਹੈ, ਸਾਇੰਸ ਹੱਦ ਤੋਂ ਜ਼ਿਆਦਾ ਤਰੱਕੀ ਕਰ ਚੁੱਕਿਆ ਹੈ, ਪਰ ਹਜੇ ਵੀ ਕੁਝ ਲੋਕ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ sri muktsar sahib ਦੀਆਂ, ਜਿੱਥੇ ਇੱਕ ਪਿੰਡ ਦੇ ਵਿੱਚ ਹੰਗਾਮਾ ਹੋ ਗਿਆ ਹੈ। ਪਿੰਡ ਦਾ ਹੀ ਇੱਕ ਵਿਅਕਤੀ ਬਾਬਾ ਬਣ ਕੇ ਲੋਕਾਂ ਦਾ ਭਲਾ ਕਰਨ ਦਾ ਦਾਅਵਾ ਕਰਨ ਲੱਗ ਪਿਆ ਹੈ। ਪਿੰਡ ਵਾਸੀਆਂ ਦਾ ਆਰੋਪ ਹੈ ਕਿ ਇਹ ਵਿਅਕਤੀ ਦਾਤਰੀ ਦੇ ਨਾਲ ਥੌਲੇ ਪਾ ਕੇ ਲੋਕਾਂ ਨੂੰ ਵਹਿਮ ਭਰਮ ਦੇ ਵਿੱਚ ਫਸਾ ਰਿਹਾ ਹੈ। ਲੋਕਾਂ ਨੇ ਸਪਸ਼ਟ ਕਿਹਾ ਹੈ ਕਿ ਅਸੀਂ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਪਖੰਡ ਨਹੀਂ ਚੱਲਣ ਦੇਵਾਂਗੇ। ਵਿਰੋਧ ਦੇ ਮੌਕੇ ਪਿੰਡ ਦੇ ਸਰਪੰਚ ਨੇ ਵੀ ਇਸ ਬਾਬੇ ਨੂੰ ਢੋਂਗੀ ਕਰਾਰ ਦਿੱਤਾ ਹੈ। ਲੋਕਾਂ ਨੇ ਇਕੱਠੇ ਹੋ ਕੇ ਬਾਬੇ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਹੈ। ਪਿੰਡ ਦਾ ਇਹ ਵਿਅਕਤੀ ਦਰਅਸਲ ਪਹਿਲਾਂ ਜੋ ਕਿ ਮਿਸਤਰੀ ਦਾ ਕੰਮ ਕਰਦਾ ਸੀ ਤੇ ਪਿਛਲੇ 3 ਮਹੀਨਿਆਂ ਤੋਂ ਆਪਣੇ ਹੀ ਘਰ ਦੇ ਵਿੱਚ ਗੱਦੀ ਲਾ ਕੇ ਬਾਬਾ ਬਣ ਕੇ ਬੈਠ ਗਿਆ ਹੈ। ਆਪਣੇ ਘਰ ਦੇ ਵਿੱਚ ਪਿੰਡ ਦੇ ਹੀ ਮਹਾਤਮਾ ਸੰਤਾਂ ਦੀਆਂ ਤਸਵੀਰਾਂ ਰੱਖ ਕੇ ਦਾਤਰੀ ਦੇ ਨਾਲ ਥੌਲੇ ਪਾਉਂਦਾ ਹੈ ਤੇ ਦਾਅਵਾ ਕਰਦਾ ਹੈ ਕਿ ਉਸ ਦੇ ਅੰਦਰ ਬਾਬਾ ਆਉਂਦਾ ਹੈ ਜੋ ਲੋਕਾਂ ਦੀਆਂ ਬਿਮਾਰੀਆਂ ਨੂੰ ਦੂਰ ਕਰਦਾ ਹੈ।
ਕੀ ਨਾਮ ਹੈ ਜੀ? ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਕੰਮ ਕਰਦੇ ਹੋ?
ਪਿੰਡ ਦੇ ਸਰਪੰਚ ਦੱਸੋ ਪਹਿਲਾਂ।
ਪਿੰਡ ਦੇ ਸਰਪੰਚ ਆਂ ਸੁਖਮੰਦਰ ਸਿੰਘ ਮੇਰਾ ਨਾਮ।
ਕੀ ਕਹਿਣਾ ਚਾਹੁੰਦੇ ਹੋ ਜੋ ਪਿੰਡ ਦੇ ਵਿੱਚ
ਅਸੀਂ ਕਹਿੰਦੇ ਜੀ ਸਾਡੇ ਪਿੰਡ ਦੇ ਵਿੱਚ ਇਹ ਕੁਝ ਨਹੀਂ ਹੋਣਾ ਚਾਹੀਦਾ।
ਕੀ ਹੋਇਆ ਕੀ ਹੈ?
ਇਹ ਜੀ ਬਾਬਾ ਬਣ ਕੇ ਲੋਕਾਂ ਨੂੰ ਲੁੱਟੀ ਜਾਂਦਾ।
ਕੌਣ?
ਅਮਰਜੀਤ ਸਿੰਘ ਨਾਂ ਜੀ। ਇਹ ਬਾਬੇ ਭਾਈ ਮੋਹਰ ਸਿੰਘ ਦੀ ਜਗ੍ਹਾ ਸਾਡੇ ਇੱਥੇ ਬਹੁਤ ਤਕੜੀ ਜਗ੍ਹਾ ਉਹਨਾਂ ਦੀ, ਤੇ ਉਹਨਾਂ ਦੇ ਨਾਂ ਤੇ ਇਹ ਕਹਿੰਦਾ ਵੀ ਮੈਂ ਲੋਕਾਂ ਦੇ ਭਲੇ ਕਰਦਾ। ਆਪਦੀ ਗੱਦੀ ਬਣਾ ਕੇ ਘਰੇ ਕਰੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਬਾਬੇ ਸੰਤ ਮਹਾਤਮਾ।
ਨਾਮ ਜਸਪਾਲ ਸਿੰਘ ਹੈ, ਬੂੜਾ ਗੁੱਜਰ ਦਾ ਮੈਂ ਰਹਿਣ ਵਾਲਾ ਜੀ। ਅੱਜ ਜਿਹੜਾ ਅਸੀਂ ਇਕੱਠ ਕੀਤਾ ਇੱਥੇ, ਇਹ ਸਾਡੇ ਪਿੰਡ ਇੱਕ ਮਿਸਤਰੀ ਸਿੰਘ ਹੈ, ਅਮਰਜੀਤ ਸਿੰਘ, ਜੋ ਪਹਿਲਾਂ ਲੱਕੜ ਦਾ ਕੰਮ ਕਰਦਾ ਸੀ।
ਫੋਨ ਸਾਇਲੈਂਟ ਕਰ।
ਕੰਮ ਕਰੋਨਾ ਵੇਲੇ ਘਟ ਗਿਆ ਕੁਛ, ਹੁਣ ਜਦੋਂ ਬੰਦਾ ਬਜ਼ੁਰਗ ਹੋ ਜੇ, ਸਿਸਟਮ ਹੋ ਜਾ, ਕੰਮ ਘਟ ਗਿਆ। ਕੰਮ ਨਾ ਮਿਲਣੇ ਕਰਕੇ ਆਪ ਬਾਬਿਆਂ ਕੋਲ ਜਾਂਦੇ ਸੱਟੇ ਲੈਣ। ਸ਼ਹਿਰ 'ਚ ਇਹ ਦੇਣਦਾਰੀਆਂ ਉਹਦੀਆਂ ਬਹੁਤ, ਸੱਟੇ ਦੇ ਲੋਕਾਂ ਨੇ ਪੈਸੇ ਲੈਣੇ ਆ, ਉਹ ਪੈਸੇ ਦੇ ਨਹੀਂ ਰਹੇ। ਕਾਹਦੇ ਵਾਲੀ ਛਪੜੀ ਤੇ ਰਹਿੰਦਾ ਬੰਦਾ, ਉਹਦੇ ਪੈਸੇ 7-8 ਹਜ਼ਾਰ ਲੈਣਾ ਹੈ। ਇੱਥੇ ਸਾਡੇ ਪਿੰਡ ਇੱਕ ਮੁੰਡਾ ਮਗਰ ਖੜਾ ਹੈ, 60,000 ਰੁਪਇਆ ਉਹਦੇ ਕੋਲ ਨੋਟ ਆ, ਉਹਦਾ ਮੁੱਕਰਿਆ ਹੋਇਆ, ਉਹਨੇ ਲੈਣਾ ਹੈ। ਕਾਰਨ ਇਹ ਹੈ ਵੀ ਆਪ ਠੱਗੀਆਂ ਮਾਰੀਆਂ, ਕੋਈ ਉਹਨੇ ਕੋਈ ਬਾਬਾ ਨਹੀਂ ਛੱਡਿਆ, ਰਾਜਸਥਾਨ ਤਾਈਂ, ਯੂਪੀ ਤਾਈਂ ਸੱਟੇ ਲੈਣ ਜਾਂਦਾ ਰਿਹਾ। ਅੱਜ ਆਪ ਬਾਬਾ ਬਣ ਕੇ ਬਹਿ ਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਤੁਹਾਨੂੰ ਕੀ ਤਕਲੀਫ ਹੈ ਜੇ ਉਹ ਬਾਬਾ ਬੰਦਾ ਜਾਂ ਕੁਛ?
ਕਾਰਨ ਪਤਾ ਕਿ ਵੀਰ ਜੀ, ਹਰੇਕ ਨੂੰ ਆਰਥਿਕ ਤੰਗੀ 'ਚ ਚੱਲ ਰਿਹਾ Punjab, ਠੀਕ ਹੈ। ਬੁੜੀਆਂ ਬੰਦੇ ਤੋਂ ਚੋਰੀਓਂ ਪੈਸੇ ਲੈ ਕੇ ਘਰੋਂ ਇਲਾਜ ਇੱਥੇ ਆਉਂਦੀਆਂ ਥੌਲਾ ਪਾਉਣ, ਮੇਰੇ ਗੋਡਿਆਂ ਦਾ, ਕੋਈ ਗੋਡਿਆਂ ਦਾ ਇਲਾਜ ਹੈਗਾ? ਗਿੱਟਿਆਂ ਦਾ ਥੌਲਾ ਪਾਦਾ, ਗੋਡਿਆਂ ਦਾ ਪਾਦਾ, ਮੇਰੇ ਮੋਢੇ ਦੁਖਦੇ ਆ, ਮੋਰ ਦੁਖਦੇ ਆ, ਬੁੜੀਆਂ ਨੂੰ ਗੁੰਮਰਾਹ ਕਰ ਰਿਹਾ ਹੈ। ਕਾਰਨ ਪਤਾ ਕੀ ਆ, ਜਿਹੜੇ ਆਪਣੇ ਗਰੀਬ ਜਨਤਾ, ਐਸੀ ਭਾਈਚਾਰਾ ਬਾਹਲਾ ਆਉਂਦਾ ਹੈ, ਉਹਨਾਂ ਨੂੰ ਪਤਾ ਨਹੀਂਗਾ, ਉਹਨਾਂ ਗਰੀਬ ਜਨਤਾ ਨੂੰ ਲੁੱਟ ਰਿਹਾ ਉਹ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਕਿੰਨੇ ਸਮੇਂ ਤੋਂ ਉਹਨਾਂ ਨੂੰ ਜਾਣਦੇ ਹੋ ਤੁਸੀਂ?
ਅਸੀਂ ਬੂੜਾ ਗੁੱਜਰ ਦੇ ਰਹਿਣ ਵਾਲੇ ਆ, ਅਸੀਂ ਬਚਪਨ ਤੋਂ ਉਹਨੂੰ ਜਾਣਦੇ ਹਾਂ। ਕਾਰਨ ਜੋੜੀਆਂ ਦਾ ਕੰਮ ਕਰਦਾ ਸੀ, 3 ਕੁ ਮਹੀਨਿਆਂ ਤੋਂ ਉਹਨੇ ਕੰਮ ਚਲਾਇਆ। ਮੀਡੀਆ 'ਚ ਦੋ ਕੁ ਪੱਤਰਕਾਰਾਂ ਨੇ ਉਹਦੀ ਵੀਡੀਓ ਬਣਾ ਕੇ ਭੇਜਤੀ ਆ, ਠੀਕ ਹੋਇਆ। ਇੱਕ ਬੁੜੀ ਆਈ ਕਿ ਮੇਰਾ ਝੋਨਾ ਲਾਉਣ ਨੂੰ ਜੀ ਨਹੀਂ ਕਰਦਾ ਸੀ, ਬਾਬੇ ਕੋਲ ਥੌਲਾ ਪਾਇਆ, ਮੇਰਾ ਝੋਨਾ ਲਾਉਣ ਨੂੰ ਜੀ ਕਰਨ ਲੱਗ ਗਿਆ। ਇਹ ਕੋਈ ਇਲਾਜ ਹੈ?
ਅਸੀਂ ਅੰਧ ਵਿਸ਼ਵਾਸ ਨੂੰ ਜਿਹੜਾ ਬੜਾਵਾ ਦੇ ਰਹੇ ਸਾਡੇ ਪਿੰਡ ਦੇ ਵਿੱਚ ਸੰਤ ਭਾਈ ਬਾਬਾ ਮੋਹਰ ਸਿੰਘ ਦੀ ਸਾਡੀ ਪੁਰਾਣੀ ਜਗ੍ਹਾ ਹੈ, ਉਸ ਦੇ ਨਾਂ ਤੇ ਠੱਗੀ ਚੱਲ ਰਹੀ ਹੈ। ਉਹਦਾ ਅਸੀਂ ਠੱਗੀ ਦਾ ਪਰਦਾਫਾਸ਼ ਕਰਨ ਵਾਸਤੇ ਇਕੱਠੇ ਹੋਏ ਹਾਂ।
ਕੌਣ ਕਰ ਰਿਹਾ ਇਹ ਚੀਜ਼ ਤੁਹਾਡੇ ਪਿੰਡ ਦੇ ਵਿੱਚ?
ਇਹ ਸਾਡੇ ਪਿੰਡ ਇੱਕ ਖੋਤੀ ਬਾਬਾ ਅਖਵਾਰਿਆ ਜਿਹੜਾ ਕਿ ਵੀ ਮੈਂ ਮੇਰੇ ਚ ਬਾਬਾ ਭਾਈ ਮੋਹਰ ਸਿੰਘ ਦਾ ਵੀ ਆਉਂਦੀ ਹੈ, ਰੂਹ ਆਉਂਦੀ ਹੈ ਵੀ ਮੈਨੂੰ ਮੈਂ ਉਹ ਭਲਾ ਕਰਦਾ ਲੋਕਾਂ ਦਾ, ਦਾਤੀ ਨਾਲ ਥੌਲੇ ਪਾਉਂਦਾ, ਕੋਈ ਉਹਦੇ ਵਿੱਚ ਕੋਈ ਕੱਢਣ ਪਾਉਣ ਨੂੰ ਹੈ ਨਹੀਂ। ਮੇਰੀ ਮਾਤਾ ਉਹਦੇ ਹਰਨੀਆਂ, ਮੈਂ 6 ਕਿੱਲੇ ਮੰਦਿਰ ਤੇ ਜ਼ਮੀਨ ਹੈ ਮੇਰੀ, ਮੈਂ 1 ਕਿੱਲਾ ਜ਼ਮੀਨ ਨੂੰ ਦੇਣ ਨੂੰ ਤਿਆਰ ਹਾਂ। 50 ਥੌਲੇ ਪਾ ਦੇ, ਮੇਰੀ ਮਾਤਾ ਦੇ ਹਰਨੀਆਂ ਠੀਕ ਕਰ ਦੇ। 1 ਕਿੱਲਾ ਮੈਂ ਪੰਚਾਇਤ ਭਰੀ ਪੰਚਾਇਤ ਕਹਿਣਾ, 1 ਕਿੱਲਾ ਜ਼ਮੀਨ ਦੇਊਂਗਾ ਕਿ ਉਹ ਮੇਰੀ ਮਾਤਾ ਦੇ ਹਰਨੀਆਂ ਠੀਕ ਕਰ ਦੇ।
ਕਿੰਨੇ ਸਮੇਂ ਤੋਂ ਚੱਲਦਾ ਆ ਰਿਹਾ ਜਿਹੜਾ ਇਹ?
ਆਹ ਥੋੜੇ ਚਿਰ ਤੋਂ ਉਹਦਾ ਅੰਧ ਵਿਸ਼ਵਾਸ ਚੱਲ ਰਿਹਾ ਪਿੰਡ 'ਚ, 4-5 ਮਹੀਨਿਆਂ ਤੋਂ ਚੱਲ ਰਿਹਾ, ਜਿਹੜਾ ਕਿ ਲੋਕ ਉਹਦੇ ਮਗਰ ਦੂਰੋਂ ਦੂਰੋਂ ਆਉਂਦੇ ਆ। ਜੇ ਕਿ ਉਹਦੇ ਪੱਲੇ ਕੱਖ ਵੀ ਨਹੀਂ, ਜੇ ਪੱਲੇ ਆ ਤਾਂ ਇੱਕ ਵੀ ਸੂਤ ਦੇ ਦੇ, ਅਸੀਂ ਉਹਦੇ ਜੋ ਅਸੀਂ ਕਹੂਗਾ ਕਰਨ ਨੂੰ ਤਿਆਰ ਹਾਂ।
ਤੁਹਾਡੇ ਪਰ ਪਿੰਡ ਵਾਲੇ ਕਹਿੰਦੇ ਵੀ ਇਹ ਮਿਸਤਰੀ ਦਾ ਕੰਮ ਕਰਦਾ ਸੀ ਤੇ ਹੁਣ
ਦੇਖੋ ਜੀ, ਮਿਸਤਰੀ ਦਾ ਮੈਂ ਕੰਮ ਕਰਦਾ ਸੀ ਪਹਿਲਾਂ। ਜੇ ਮਾਲਕ ਦੀ ਕਿਰਪਾ ਹੋਈ ਹੈ ਤਾਂ ਹੀ ਹੋਇਆ ਜੀ, ਹੋਰ ਤੇ ਨਹੀਂ ਹੋ ਗਈ ਕਿਸੇ ਤੇ।
ਕਿੰਨੇ ਸਮੇਂ ਤੋਂ ਹੋ ਰਹੀ ਹੈ ਜਿਹੜੀ ਤੁਸੀਂ ਕਹਿੰਦੇ ਹੋ ਮਾਲਕ ਦੀ ਕਿਰਪਾ, ਕਦੋਂ ਤੋਂ ਚੱਲਦਾ ਹੈ?
ਆ ਮਾਘੀ ਵਾਲੇ ਦਿਨ ਤੋਂ ਸ਼ੁਰੂ ਹੋਇਆ ਸੀ। ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ
ਪਹਿਲਾਂ ਕਿਰਪਾ ਨਹੀਂ ਹੈਗੀ ਸੀ?
ਨਹੀਂ
ਪਹਿਲਾਂ ਕਿਰਪਾ ਹੈ ਨਹੀਂ ਸੀ?
ਮਾਲਕ ਨੇ?
ਨਹੀਂ।
ਕੀ ਕਾਰਨ ਹੈ ਫਿਰ ਜਿਹੜੀ ਹੁਣ ਕਿਰਪਾ ਹੋ ਗਈ, ਪਹਿਲਾਂ ਕਿਉਂ ਨਹੀਂ ਹੈਗੀ ਸੀ? ਅਗਰ ਕਿਰਪਾ ਹੁੰਦੀ ਹੈ ਤਾਂ ਜਦੋਂ
ਹਾਂਜੀ। ਦੇਖੋ, ਜੇ ਸੰਗਤਾਂ ਦੇ ਭਲੇ ਹੋਏ ਤਾਂ ਹੀ ਆਉਂਦੇ ਨੇ ਬੰਦਾ ਤੇ ਇੱਕ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਕਿਰਪਾ ਹੋ ਗਈ ਤੁਹਾਡੀ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ?
ਤੇ ਸੰਗਤਾਂ ਦੇ ਭਲੇ ਹੋਈ ਜਾਂਦੇ ਆ ਜੀ।
ਨਹੀਂ, ਫਿਰ ਵੀ ਕੋਈ ਆਈਡੀਆ ਤਾਂ ਹੋਇਆ ਹੀ ਹੋਣਾ ਵੀ ਕਿ ਤੁਹਾਨੂੰ।
ਜੇ ਸੰਤ ਕੋਈ ਮਹਾਂਪੁਰਸ਼ ਆਏ ਤਾਂ ਫੇਰ ਹੀ ਭਲਾ ਹੋਇਆ ਨਾ ਜੀ, ਐਵੇਂ ਤਾਂ ਹੁੰਦਾ ਨਹੀਂ।
ਕਿਹੜੇ ਮਹਾਂਪੁਰਸ਼ ਜਿਹੜੇ ਤੁਸੀਂ ਕਹਿੰਦੇ ਤੁਹਾਡੇ ਚਾਹੁੰਦੇ ਆ?
ਸੰਤ ਭਾਈ ਮੋਹਰ ਸਿੰਘ ਦੇ ਨਾਂ ਤੇ ਬਣੇ। ਹਾਂਜੀ।
ਤੁਹਾਡੇ ਚਾਹੁੰਦੇ ਆ?
ਆਉਂਦੇ ਭਲਾ ਹੀ ਫਿਰ ਐਂ ਹੋਈ ਜਾਂਦੇ ਸੰਗਤਾਂ ਤੇ, ਐਵੇਂ ਹੋਈ ਆ।
ਨਹੀਂ, ਤੁਹਾਡੇ ਚਾਹੁੰਦੇ ਆ?
ਜੇ ਭਲਾ ਹੋਇਆ ਤਾਂ ਹੀ ਆਇਆ ਜੀ।
ਨਹੀਂ ਨਹੀਂ,
ਨਹੀਂ, ਤੁਸੀਂ ਕਿਹਾ ਨਾ ਸੰਤ ਮਹਾਂਪੁਰਸ਼ ਆਏ, ਉਹ ਸੰਤ ਮਹਾਂਪੁਰਸ਼ ਕਿਵੇਂ ਆਏ? ਸੁਪਨੇ 'ਚ ਆਏ, ਤੁਹਾਡੀ ਆਤਮਾ 'ਚ ਆਏ, ਕਿਸ ਤਰੀਕੇ ਦੇ ਨਾਲ ਤੁਹਾਡੇ 'ਚੋਂ ਆਏ, ਤੁਹਾਨੂੰ ਪਤਾ ਲੱਗ ਗਿਆ ਕਿ ਭਲਾ ਹੋਣ ਲੱਗ ਗਿਆ?
ਦੇਖੋ ਜੀ, ਪਹਿਲਾਂ ਮੈਂ ਕਾਰਪੈਂਟਰ ਦਾ ਕੰਮ ਜ਼ਰੂਰ ਕਰਦਾ ਸੀ। ਮੈਂ ਜਦੋਂ ਸੰਗਤ ਦੇ ਭਲੇ ਪਾਏ ਹਥੌਲਾ ਪਾਇਆ ਆ ਬਾਈ ਗੁਰਦਿਆਲ ਸਿੰਘ ਕੜਾ ਕੋਲੇ, ਠੀਕ ਆ, ਇਹਦੇ ਮੈਂ ਪਿੰਡ ਵੀ ਕੰਮ ਗਿਆ ਸੀ।
ਇੱਧਰ
ਇਹਦੇ ਮੈਂ ਥੌਲਾ ਪਾਇਆ, ਆਂਦਾ ਵੀ ਮੇਰੇ ਥੌਲਾ ਪਾ ਦੇ। ਮੈਂ ਕਿਹਾ ਬਾਬਾ ਮੈਨੂੰ ਕਿਰਪਾ ਹੋਈ ਆ ਵੀ ਮੈਂ ਥੌਲਾ ਪਾ, ਇਹ ਠੀਕ ਹੋ ਗਿਆ ਸੀ। ਠੀਕ ਆ, ਉਹ ਫਿਰ ਹੌਲੀ ਹੌਲੀ ਦੱਸੀ ਬਾਈ ਕੀ ਪ੍ਰੋਬਲਮ ਸੀ?
ਇਹਨਾਂ ਨੂੰ ਕੀ ਪ੍ਰੋਬਲਮ ਸੀ?
ਇੱਕ ਪਿੰਡ ਵਾਲੇ ਫਿਰ ਵਿਰੋਧ ਕਿਉਂ ਕਰਦੇ ਆ?
ਮੈਨੂੰ ਬਾਈ ਸ਼ੂਗਰ ਵੀ ਸੀਗਾ, ਬਵਾਸੀਰ ਸੀ।
ਇੱਕ ਮਿੰਟ, ਇੱਕ ਮਿੰਟ। ਪਿੰਡ ਵਾਲੇ ਵਿਰੋਧ ਕਿਉਂ ਕਰਦੇ?